ਇਹ ਮੈਥਡ ਇੱਕ ਐਸਾ ਮੈਥਡ ਹੈ ਕਿ ਜਦੋਂ ਬੱਚੇ ਗੇਮ ਖੇਡਦੇ ਨਾ, ਬੜੇ ਇੰਟਰਸਟ ਨਾਲ ਖੇਡਦੇ, ਔਰ ਜਦੋਂ ਇਹ ਲੇਡੀਜ਼ ਆਉਂਦੀਆਂ, ਤਕਰੀਬਨ ਇਹ ਸਕੂਲਿੰਗ ਤੋਂ ਬਾਅਦ ਪਹਿਲੀ ਵਾਰੀ ਆ ਕੇ ਇੱਥੇ ਗੇਮ ਪਲੇ ਕਰਦੀਆਂ। ਇੱਕ ਗੇਮ ਦੇ ਥਰੂ ਇਹ ਜਦੋਂ ਖੁਦ ਬਹੁਤ ਅੱਛੀ ਤਰ੍ਹਾਂ ਸਿੱਖਦੀਆਂ ਤੇ ਅੱਗੇ ਉਹ ਮਾਈਂਡ ਦੇ ਵਿੱਚ ਇਹਨਾਂ ਦੇ ਕਲੀਅਰ ਹੋ ਜਾਂਦੀ ਹਰੇਕ ਚੀਜ਼, ਤੇ ਲੋਕਾਂ ਨੂੰ ਦੱਸਣਾ ਹੋਰ ਵੀ ਜ਼ਿਆਦਾ ਸੁਖਾਲਾ ਇਹਨਾਂ ਲਈ ਹੋ ਜਾਂਦਾ। ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਪੁਆਇੰਟ ਟੂ ਪੁਆਇੰਟ ਇਹਨਾਂ ਨੂੰ ਕਿੱਥੋਂ ਸੱਪ ਕੱਟ ਰਿਹਾ ਤੇ ਉਸਦੇ ਕੱਟਣ ਦਾ ਕੀ ਕਾਰਨ ਹੈ, ਕਿ ਅਸੀਂ ਅਕਾਊਂਟ ਤਾਂ ਓਪਨ ਕਰਵਾ ਲਿਆ ਬਟ ਉਹਨੂੰ ਪ੍ਰੋਪਰ ਤਰੀਕੇ ਨਾਲ ਅਸੀਂ ਮੇਨਟੇਨ ਨਹੀਂ ਕੀਤਾ, ਕੋਈ ਯੂਜ਼ ਨਹੀਂ ਕੀਤਾ, ਤਾਂ ਉਹ ਵਾਪਸ ਇੱਕ ਨੰਬਰ ਤੇ ਜਾ ਕੇ ਪਹੁੰਚ ਜਾਂਦੇ ਨੇ। ਉਹ 15 ਪੋਸਟਰ ਦੇ ਵਿੱਚ ਮੋਬਾਈਲ ਬੈਂਕਿੰਗ ਬਾਰੇ ਆ, ਇਹਨਾਂ ਨੂੰ ਕਿਸ ਤਰੀਕੇ ਨਾਲ ਆਪਣਾ ਅਕਾਊਂਟ ਓਪਨ ਕਰਨਾ, ਅਕਾਊਂਟ ਦਾ ਯੂਜ਼ ਕਿਸ ਤਰੀਕੇ ਨਾਲ ਕਰਨਾ, ਹਰੇਕ ਚੀਜ਼ ਇਹਨਾਂ ਨੂੰ ਸਿਖਾਈ ਜਾਊਗੀ। ਔਰ ਨਾਲ ਦੀ ਨਾਲ ਇਹ ਸੇਮ ਪ੍ਰੋਸੈਸ ਜਿਹੜਾ ਹੈ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਆਮ ਔਰਤਾਂ ਨੂੰ ਵੀ ਸਿਖਾਉਣਗੇ।
ਸਰ, ਬਹੁਤ ਵਧੀਆ ਲੱਗ ਰਿਹਾ ਹੈ। ਇੱਕ ਡਿਫਰੈਂਟ ਤਰੀਕਾ, ਡਿਫਰੈਂਟ ਵੇ ਹੈ ਕਿ ਆਪਾਂ ਕਿਵੇਂ ਅੱਗੇ ਵਧ ਰਹੇ ਹੈਗੇ, ਕਿਉਂਕਿ ਆਪਾਂ ਨੂੰ ਇਹ ਸਮਝਾਇਆ ਜਾ ਰਿਹਾ ਹੈਗਾ ਕਿੱਦਾਂ ਆਪਾਂ ਕੁਝ ਗਲਤ ਕਰ ਰਹੇ ਹਾਂ, ਕਿਵੇਂ ਆਪਾਂ ਨੂੰ ਉਹ ਸੱਪ ਕੱਟ ਰਿਹਾ ਹੈਗਾ, ਆਪਾਂ ਨੂੰ ਕੀ ਸਹੀ ਕਰਨਾ ਚਾਹੀਦਾ ਹੈਗਾ। ਇਹ ਚੀਜ਼ ਬਹੁਤ ਵਧੀਆ ਗਾਈਡ ਕਰ ਰਹੇ ਨੇ।
ਸਰ, ਮੈਂ ਨੀਚੇ ਤੋਂ ਉੱਠ ਕੇ ਮਤਲਬ ਉੱਪਰ ਵੱਲ ਨੂੰ ਜਾਣਾ ਨਾ, ਵੀ ਮਤਲਬ ਸਾਰਾ ਲੇਡੀਜ਼ ਨੂੰ ਕਿੱਦਾਂ ਅਸੀਂ ਵੀ ਬੈਂਕ ਦੇ ਖਾਤੇ ਖੁਲ੍ਹਾਉਣੇ ਆ, ਕਿੱਦਾਂ ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਨੂੰ ਦੱਸਣਾ, ਕਿਉਂਕਿ ਪਿੰਡਾਂ ਦੇ ਵਿੱਚ ਅਨਪੜ੍ਹ ਬੀਬੀਆਂ ਹੋਣਗੀਆਂ, ਉਹਨਾਂ ਨੂੰ ਬੈਂਕ ਦੇ ਖਾਤਿਆਂ ਬਾਰੇ ਜੋ ਵੀ ਹੈ ਜਾਣਕਾਰੀ ਅਸੀਂ ਦੇਵਾਂਗੇ।
ਜਿਵੇਂ ਅਸੀਂ ਲੋਨ ਲੈ ਰਹੇ ਹਾਂ ਜਾਂ ਸਾਨੂੰ ਸੱਪ ਕੱਟ ਰਿਹਾ ਹੈ, ਅਸੀਂ ਨੀਚੇ ਫੇਰ ਆ ਜਾਂਦੇ ਹਾਂ, ਸੇਵਿੰਗ ਕਿਵੇਂ ਕਰਨੀ ਹੈ, ਖਾਤੇ ਕਿਵੇਂ ਖੁਲ੍ਹਵਾਉਣੇ ਆ, ਉਹ ਸਭ ਸਾਨੂੰ ਸਮਝ ਆ ਰਿਹਾ।
ਤੁਸੀਂ ਦੇਖ ਰਹੇ ਹੋ Rozana Spokesman. ਦੇਸ਼ ਦੇ ਲੋਕਾਂ ਨੂੰ ਸ਼ਿਕਸ਼ਿਤ ਕਰਨ ਵਾਸਤੇ ਸਰਕਾਰਾਂ ਸਮਾਂ-ਸਮਾਂ ਤੇ ਕੰਮ ਕਰਦੀਆਂ ਰਹਿੰਦੀਆਂ। ਹੁਣ ਤੁਹਾਨੂੰ ਇੱਕ ਬੇਹੱਦ ਖਾਸ ਚੀਜ਼ ਦਿਖਾਉਣ ਲੱਗੇ ਹਾਂ, ਜਿਹੜਾ ਕਿ ਪੰਜਾਬ ਦੇ ਆਜੀਵਿਕਾ ਮਿਸ਼ਨ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਪਰਾਲੇ ਉਹ ਕੀਤੇ ਜਾਂਦੇ ਆ, ਔਰਤਾਂ ਨੂੰ ਚਾਹੇ ਰੋਜ਼ਗਾਰ ਦੇ ਨਾਲ ਜੋੜਨਾ ਹੋਵੇ ਜਾਂ ਉਹਨਾਂ ਨੂੰ ਸ਼ਿਕਸ਼ਿਤ ਕਰਨਾ ਹੋਵੇ। ਤਾਂ ਹੁਣ ਇੱਕ ਸਟੇਟ ਬੈਂਕ ਆਫ ਇੰਡੀਆ ਦਾ ਇੱਕ ਰੂਰਲ ਡਿਵੈਲਪਮੈਂਟ ਜਿਹੜਾ ਇੱਕ ਇਹਨਾਂ ਦਾ ਪ੍ਰੋਜੈਕਟ ਹੈਗਾ, ਜਿਹਦੇ 'ਚ ਆ ਤੁਸੀਂ ਦੇਖੋ, ਇਹ ਮੇਰੇ ਨਾਲ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਔਰਤਾਂ ਨੂੰ, ਪਿੰਡਾਂ ਦੀਆਂ ਨੂੰ, ਕਿ ਉਹ ਇੱਕ ਖੇਲ ਸੱਪ ਸੀੜੀ ਦਾ ਜਿਹੜਾ ਅਸੀਂ ਖੇਡਦੇ ਹੁੰਦੇ ਸੀਗੇ, ਉਸ ਗੇਮ ਦੇ ਜ਼ਰੀਏ ਜਾਗਰੂਕ ਕੀਤਾ ਜਾ ਰਿਹਾ ਕਿ ਤੁਸੀਂ ਪਿੰਡਾਂ ਦੀਆਂ ਜਿਹੜੀਆਂ ਵੀ ਔਰਤਾਂ ਹੈਗੀਆਂ, ਇਹ ਟ੍ਰੇਨਿੰਗ ਕੈਂਪ ਹੈਗਾ ਜਿਹਦੇ 'ਚ ਸੈਂਕੜੇ ਪਿੰਡਾਂ ਦੇ ਵਿੱਚੋਂ ਜਿਹੜੇ ਪਾਰਟਿਸਪੇਟ, ਜਿਨ੍ਹਾਂ ਨੇ ਹਿੱਸਾ ਲਿੱਤਾ, ਜਿਹੜੇ ਟ੍ਰੇਨਿੰਗ ਲੈ ਰਹੇ ਟ੍ਰੇਨਰ ਬਣਨਗੇ, ਉਹ ਟ੍ਰੇਨਿੰਗ ਲੈ ਕੇ ਪਿੰਡ-ਪਿੰਡ ਜਾਣਗੇ, ਪਿੰਡ-ਪਿੰਡ ਜਾ ਕੇ ਕਿਹੜੀ ਜਾਣਕਾਰੀ ਦੇਣਗੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਦੇ ਜ਼ਰੀਏ। ਇਹ ਅਸੀਂ ਪੁਰਾਣੇ ਸਮੇਂ 'ਚ ਖੇਲਦੇ ਹਾਂ ਸੱਪ ਸੀੜੀ ਦਾ, ਸਾਰੇ ਬੱਚੇ ਜਾਂ ਖੇਲਦੇ ਰਹੇ ਆ, ਇਹ ਚੀਜ਼ਾਂ ਸਭ ਨੂੰ ਪਤਾ ਹੈ ਕਿ ਸੱਪ ਸੀੜੀ ਜਿਹੜੀ ਗੇਮ ਹੈ, ਪਰ ਇਸ ਗੇਮ ਦੇ ਜ਼ਰੀਏ ਐਜੂਕੇਟ ਕੀਤਾ ਜਾ ਰਿਹਾ ਪਿੰਡਾਂ ਦੀਆਂ ਔਰਤਾਂ ਨੂੰ ਤਾਂ ਕਿ ਉਹ ਪਿੰਡਾਂ ਦੇ ਵਿੱਚ ਘਰ ਘਰ ਜਾਣ ਤੇ ਉਹ ਜਗ੍ਹਾ ਤੇ ਪਹੁੰਚ ਕਰਨ ਜਿੱਥੇ ਪੜ੍ਹੇ ਲਿਖੇ ਲੋਕ ਨਹੀਂ ਹੈਗੇ ਆ ਜਾਂ ਬੀਬੀਆਂ ਪੜ੍ਹੇ ਲਿਖੇ ਨਹੀਂ ਹੈਗੀਆਂ। ਆਹ ਗੇਮ ਇੱਥੋਂ ਸਟਾਰਟ ਹੁੰਦੀ ਹੈ। ਜਿਵੇਂ ਤੁਸੀਂ ਦੇਖੋ ਸਟਾਰਟ ਲਿਖਿਆ 1 2 3, ਤੇ ਦੂਜੇ ਪਾਸੇ ਜਿਹੜਾ ਅਸੀਂ ਇੱਕ ਸਟ੍ਰਾਈਕਰ ਹੁੰਦਾ ਸੀ ਜਿਹਨੂੰ ਅਸੀਂ ਸੁੱਟਦੇ ਸੀਗੇ ਚੱਕ ਕੇ, ਉਸੇ ਤਰੀਕੇ ਨਾਲ ਇਹ ਬਣਾ ਰੱਖਿਆ, ਇਹ ਬਣਾਇਆ ਹੋਇਆ। ਇਹ ਦੇਖੋ, ਜਿਵੇਂ ਸੱਪ ਸੀੜੀ ਦੀ ਅਸੀਂ ਗੇਮ ਖੇਡਦੇ ਸੀ, ਉਸੇ ਤਰੀਕੇ ਨਾਲ ਇਹ ਜਿਹੜੀ ਹੈ ਗੇਮ ਇਹਨਾਂ ਨੂੰ ਖਿਡਾਈ ਜਾ ਰਹੀ ਹੈ। ਤੇ ਦੱਸਿਆ ਕੀ ਜਾਂਦਾ ਤੁਹਾਨੂੰ ਉਹ ਵੀ ਦੱਸਦੇ ਆ। ਜਿਵੇਂ ਪਹਿਲਾਂ ਸੁੱਟਿਆ ਤਾਂ 3 ਪੁਆਇੰਟ ਆਏ, ਯਾਨੀ 2 3 4, no use of account opening, ਯਾਨੀ ਤੁਹਾਨੂੰ ਅਕਾਊਂਟ ਦੀ ਜ਼ਰੂਰਤ ਨਹੀਂ ਹੈ। ਲੋਕ ਜਿਹੜੇ ਨੇ ਉਹ ਇੱਥੋਂ ਖੜੇ ਆ। ਜਿਹੜਾ ਬੰਦਾ ਪੌੜੀ ਚੜ੍ਹਦਾ, ਯਾਨੀ depend of bank timing visit ਹੈਗਾ, ਜੇ ਕੋਈ ਇਹਦੇ ਪੁਆਇੰਟ ਤੇ ਪਹੁੰਚਦਾ ਤਾਂ ਉਹ ਹੋਰ ਹਾਈਟ ਤੇ ਜਾਊਗਾ ਉੱਪਰ ਜਾ ਕੇ। ਯਾਨੀ ਇਹ ਕੱਲੀ ਕੱਲੀ ਚੀਜ਼ ਹੈਗੀ ਜਿਹੜੀ ਉਹ ਦਿਖਾਈ ਗਈ ਹੈ। ਇਸ ਦੇ ਜ਼ਰੀਏ ਇੱਕ ਮੈਸੇਜ ਦਿੱਤਾ ਜਾ ਰਿਹਾ, ਇੱਕ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਹਰ ਘਰ ਦੇ ਵਿੱਚ ਸ਼ਿਕਸ਼ਿਤ ਹੋਣ ਲੋਕ, ਪੜ੍ਹੇ ਲਿਖੇ ਹੋਣ, ਬੀਬੀਆਂ ਪੜ੍ਹਾਈ ਲਿਖਾਈ ਕਰਨ, ਸਾਈਬਰ ਕ੍ਰਾਈਮ ਤੋਂ ਬਚਣ। ਤੇ ਆਹ ਦੇਖੋ, ਅੱਜ ਹੁਣ 29 ਨੰਬਰ ਜਿਹੜਾ ਹੈਗਾ, ਜੇਕਰ ਕਿਸੇ ਦਾ ਹੁਣ ਜਿਵੇਂ ਨੰਬਰ ਆਉਂਦੇ ਆ 6 4 2, ਪੌੜੀ ਪੌੜੀ ਉਹ ਇਹਨਾਂ ਨੂੰ ਚੜਾਇਆ ਜਾਂਦਾ। ਤਾਂ ਪੌੜੀ ਚੜ੍ਹਨ ਤੋਂ ਬਾਅਦ ਡਿਪੋਜ਼ਿਟ, ਸੇਵਿੰਗ ਟੂ ਟ੍ਰਾਂਜੈਕਸ਼ਨ, ਇਹ ਸਾਰਾ ਇਹਦੀ ਪੌੜੀ ਚੜ੍ਹ ਕੇ ਫਿਰ ਉੱਪਰ ਜਾਂਦਾ। ਯਾਨੀ ਇਹ ਸ਼ਿਕਸ਼ਿਤ ਕਰਨ ਦਾ ਇੱਕ ਵੱਖਰਾ ਉਪਰਾਲਾ ਹੈਗਾ ਜਿਹਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ਾਇਦ ਹੋ ਸਕਦਾ ਇਸ ਤੋਂ ਪਹਿਲਾਂ ਨਾ ਤੁਸੀਂ ਦੇਖਿਆ ਹੋਣ। ਇਹਨਾਂ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਵੱਖ-ਵੱਖ ਪਿੰਡਾਂ ਤੋਂ ਆਈਆਂ ਨੇ। ਇਹ ਟ੍ਰੇਨਿੰਗ ਇੱਥੋਂ ਲੈ ਕੇ ਪਿੰਡਾਂ ਦੇ ਲੋਕਾਂ ਤੱਕ ਪਹੁੰਚ ਕਰਨੀ ਆ ਕਿ ਜਿਹੜਾ ਤੁਸੀਂ ਲੋਨ ਲਿੱਤਾ ਹੈ, ਲੋਨ ਆਮ ਤੌਰ ਦੇ ਉੱਤੇ ਪ੍ਰਾਈਵੇਟ ਤੌਰ ਤੇ ਲੈ ਲੈਂਦੇ ਆ, ਕਿਸੇ ਸਾਹੂਕਾਰ ਤੋਂ, ਕਿਸੇ ਆੜ੍ਹਤੀਏ ਤੋਂ ਲੈ ਲਿਆ ਲੋਨ, ਤਾਂ ਉਹਦੇ ਵਿੱਚ ਕੰਡੀਸ਼ਨ ਹੁੰਦੀ ਹੈ ਕਿ ਉਹਨਾਂ ਨੂੰ ਵੱਧ ਵਿਆਜ ਦੇਣਾ ਪੈਂਦਾ ਹੈ, ਕਰਜ਼ਾ ਵੱਧਦਾ ਰਹਿੰਦਾ। ਤਾਂ ਸਹੀ ਲੋਨ ਕਿਵੇਂ ਲੈਣਾ ਹੈ, ਕਿਵੇਂ ਯੂਜ਼ ਕਰਨਾ ਉਹਦਾ, ਇਹ ਪੂਰਾ ਇੱਕ ਚਾਰਟ ਬਣਾਇਆ ਹੋਇਆ, ਸੱਪ ਸੀੜੀ ਦਾ ਖੇਲ ਬਣਾ ਕੇ ਇਸ ਗੇਮ ਦੇ ਜ਼ਰੀਏ ਇਹਨਾਂ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਲੇਡੀਜ਼ ਨੂੰ, ਜਿਹੜੀਆਂ ਵੱਖ-ਵੱਖ ਪਿੰਡਾਂ 'ਚ ਜਾਣਗੀਆਂ। ਦੇਖੋ, ਪੂਰੀ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇਹ ਟ੍ਰੇਨਿੰਗ ਦਾ ਸਿਲਸਿਲਾ ਜਿਹੜਾ ਇੱਥੇ ਚੱਲ ਰਿਹਾ। ਜਿਵੇਂ ਜਿਵੇਂ ਇਹ ਟ੍ਰੇਨਿੰਗ ਲੈਣੀ ਹੈ, ਸਾਰੀਆਂ ਇਹ ਪੜ੍ਹੀਆਂ ਲਿਖੀਆਂ ਹੈਗੀਆਂ, ਤਾਂ ਉਸੇ ਤਰੀਕੇ ਨਾਲ ਇਹ ਆਪਣੀ ਟ੍ਰੇਨਿੰਗ ਤੋਂ ਬਾਅਦ ਪਿੰਡ 'ਚ ਜਾਣਗੀਆਂ। ਪਿੰਡਾਂ 'ਚ ਜਾ ਕੇ ਜਿਹੜੀਆਂ ਲੇਡੀਜ਼ ਜਾਂ ਜਿਹੜੀਆਂ ਪਿੰਡ ਦੀਆਂ ਲੋਕ, ਜਿਹੜੇ ਪਰਿਵਾਰ ਨਹੀਂ ਪੜ੍ਹੇ ਲਿਖੇ, ਉਹਨਾਂ ਨੂੰ ਜਾਗਰੂਕ ਕਰਨਗੇ। ਤੁਸੀਂ ਬੈਂਕਾਂ ਦੀ ਜਿਹੜੀ ਸਕੀਮ ਹੈਗੀ ਹੈ, ਕਿਵੇਂ ਫਾਇਦਾ ਲੈਣਾ, ਕਿਵੇਂ ATM ਲੈਣਾ, ਕਿਵੇਂ ਘਰਾਂ ਦੇ ਜਿਹੜੇ ਘਰ ਦੇ ਖਰਚੇ ਹੈਗੇ ਆ ਉਹਨੂੰ ਬਚਾਉਣਾ, ਕਿਵੇਂ ਬਚਤ ਕਰਨੀ ਹੈ, ਕਿਉਂਕਿ ਕਰਜ਼ਾ ਬਹੁਤ ਪਰਿਵਾਰਾਂ ਦੇ ਸਿਰ ਚੜ੍ਹ ਜਾਂਦਾ ਹੈ। ਗਰੀਬ ਬੰਦਾ ਜਿਹੜਾ ਪ੍ਰਾਈਵੇਟ ਕੰਪਨੀਆਂ ਤੋਂ ਲੋਨ ਲੈ ਲੈਂਦਾ ਤਾਂ ਉਸ ਤੋਂ ਬਾਅਦ ਉਹ ਫਸ ਜਾਂਦਾ। ਤਾਂ ਇਹ ਗੇਮ ਦੇ ਜ਼ਰੀਏ ਇਕੱਲਾ ਇਕੱਲਾ ਸਟੈਪ ਉਹਨਾਂ ਨੂੰ ਸਿਖਾਇਆ ਜਾ ਰਿਹਾ, ਜਿਵੇਂ ਅਸੀਂ ਪੁਰਾਣੇ ਟਾਈਮ ਦੇ ਵਿੱਚ ਸੱਪ ਸੀੜੀ ਦਾ ਖੇਲ ਹੈ ਉਹ ਖੇਲਦੇ ਸੀ। ਤਾਂ ਇਹ ਇੱਕ ਬੜੀ ਵਧੀਆ ਪਹਿਲ ਹੈਗੀ ਹੈ SBI rural self employment training ਜਿਹੜੀ ਚੱਲਦੀ ਪਈ ਹੈ। ਤਾਂ ਤਾਂ ਸਾਡੇ ਨਾਲ ਸੰਜੀਵ ਜੀ ਨੇ, ਜਿਹੜੇ ਡਾਇਰੈਕਟਰ ਨੇ ਇਹ ਸਾਰੇ ਮਿਸ਼ਨ ਦੇ, ਉਹਨਾਂ ਨਾਲ ਗੱਲ ਕਰਦੇ ਆ, ਕਿਉਂਕਿ ਬਹੁਤ ਵਧੀਆ ਇੱਕ ਇਹ ਜਿਹੜਾ ਇਨੀਸ਼ੀਏਟਿਵ ਕੀਤਾ ਜਾ ਰਿਹਾ। ਇਹ ਸੱਪ ਸੀੜੀ ਦਾ ਖੇਲ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇੱਕ ਵਾਰੀ ਪੂਰੀ ਤਸਵੀਰ ਕੋਸ਼ਿਸ਼ ਕਰਦੇ ਹਾਂ ਵਿੱਚ ਕੈਮਰੇ ਦੇ ਤੁਹਾਨੂੰ ਦਿਖਾਉਣ ਦੀ। ਇਹ ਇਹਨਾਂ ਨੂੰ ਟ੍ਰੇਨਿੰਗ ਦੇਣ ਦਾ ਮਕਸਦ ਹੈ ਕਿ ਤੁਸੀਂ ਸਟਾਰਟਿੰਗ ਤੋਂ, ਜਿੱਥੋਂ ਬੰਦਾ ਘਰ ਚੋਂ ਬਾਹਰ ਨਿਕਲਦਾ ਹੈ, ਕਿਵੇਂ ਉਹਨੇ ATM ਲੈਣਾ ਹੈ, ਕਿਵੇਂ ਲੋਨ ਲੈਣਾ ਹੈ, ਕਿਵੇਂ ਉਹਨੇ ਬੈਂਕ ਜਾਣਾ ਹੈ ਜਾਂ ਕਿਵੇਂ ਸਾਈਬਰ ਕ੍ਰਾਈਮ ਤੋਂ ਬਚਣਾ ਹੈ, ਇਹਦੇ ਜ਼ਰੀਏ ਸਿਖਾਇਆ ਜਾ ਰਿਹਾ ਕਿ ਜੇ ਤੁਸੀਂ ਸਹੀ ਰਾਹ ਤੁਰੋਗੇ, ਤੁਹਾਨੂੰ ਜਾਣਕਾਰੀ ਹੋਊਗੀ, ਤਾਂ ਤੁਹਾਨੂੰ ਜਿਵੇਂ ਸੱਪ ਦਾ ਡੰਗ ਯਾਨੀ ਠੱਗੀ ਤੁਹਾਡੇ ਨਾਲ ਨਹੀਂ ਵੱਜੂਗੀ। ਇਹ ਕੱਲੀ ਕੱਲੀ ਚੀਜ਼ ਜਿਹੜੀ ਆ ਇਹਨਾਂ ਨੂੰ ਇੱਥੇ ਸਿਖਾਈ ਜਾ ਰਹੀ ਹੈ। ਤਾਂ ਸੰਜੀਵ ਨਾਲ ਵੀ ਗੱਲ ਕਰਾਂਗੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਬੜੀ ਬੇਹੱਦ ਖਾਸ ਚੀਜ਼ ਹੈਗੀ ਹੈ। ਜਿਹੜਾ ਲੋਨ ਦਾ ਮਿਸਯੂਜ਼ ਹੋ ਜਾਂਦਾ, ਲੋਨ ਲਿੱਤਾ ਸੀ ਪ੍ਰਾਈਵੇਟ ਬੰਦੇ ਤੋਂ, ਨਹੀਂ ਭਰਿਆ, ਕਰਜ਼ਾ ਚੜ ਗਿਆ, ਹੋਰ ਉਹਦੇ ਉੱਤੇ ਵਿਆਜ ਲੱਗਿਆ। ਬੈਂਕ ਤੋਂ ਲੋਨ ਲੈਣਾ, ਕੱਲੀ ਕੱਲੀ ਚੀਜ਼, ਬੈਂਕ ਜਾਣ ਦੀ ਲੋੜ ਨਹੀਂ, ਘਰੋਂ ਟ੍ਰਾਂਜੈਕਸ਼ਨ ਕਰ ਲੈਣੀ ਹੈ ਮੋਬਾਈਲਾਂ ਦੇ ਉੱਤੇ, ਸਾਈਬਰ ਕ੍ਰਾਈਮ ਤੋਂ ਬਚਣਾ। ਇਹ ਬਹੁਤ ਸੋਹਣੀ ਚੀਜ਼ ਹੈਗੀ ਹੈ ਤੇ ਇਹ ਅੱਜ ਦੇ ਸਮਾਜ ਦੇ ਵਿੱਚ ਇਹ ਪਿੰਡ-ਪਿੰਡ ਤੱਕ, ਘਰ-ਘਰ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ। ਤਾਂ ਸੰਜੀਵ ਜੀ ਸਾਡੇ ਨਾਲ ਹੈ, ਕਿਉਂਕਿ ਇੱਕ ਵਧੀਆ ਮਿਸ਼ਨ ਚੱਲ ਰਿਹਾ, ਤਾਂ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਨੇ ਉਹ ਵੀ ਇਹਦੇ 'ਚ ਖਾਸਾ ਰੁਝਾਨ ਦਿਖਾ ਰਹੀਆਂ, ਤਾਂ ਇਹ ਟ੍ਰੇਨਿੰਗ ਲੈ ਕੇ ਇੱਥੋਂ ਜਾਣਗੀਆਂ, ਘਰਾਂ ਦੇ ਵਿੱਚ ਜਾਣਗੀਆਂ। ਸਾਰੀ ਗੱਲਬਾਤ ਕਰਦੇ ਹਾਂ ਸੰਜੀਵ ਜੀ ਦੇ ਨਾਲ। ਸਰ, ਇਹ ਮਿਸ਼ਨ ਅਸੀਂ ਸਾਰਾ ਵੈਸੇ ਤਾਂ ਦੱਸ ਹੀ ਦਿੱਤਾ, ਇਹ ਆਈਡੀਆ ਬੜਾ ਯੂਨੀਕ ਜਿਹਾ ਲੱਭ ਕੇ ਲੈ ਕੇ ਆਏ ਹੋ। ਇਹ ਕਿਵੇਂ ਇਹਨਾਂ ਨੂੰ ਸਮਝਾਇਆ ਜਾ ਰਿਹਾ ਵੀ ਇਹ ਸੱਪ ਸੀੜੀ ਅਸੀਂ ਗੇਮਾਂ ਬੱਚੇ ਖੇਡਦੇ ਰਹੇ ਸਾਰੇ, ਅਸੀਂ ਵੀ ਖੇਡਦੇ ਰਹੇ ਹਾਂ, ਤੇ ਹੁਣ ਇਹਦੇ ਜ਼ਰੀਏ ਟ੍ਰੇਨਿੰਗ ਦਿੱਤੀ ਜਾ ਰਹੀ, ਕੀ ਕਹਿਣਾ ਜੀ?
सर, जैसा कि आपने बताया, सांप सीढ़ी खेल के ज़रिए हम लोगों को जागृत करेंगे कि फाइनेंशियल प्लानिंग अपनी कैसे करें। तो इसके लिए हमारे यहाँ SBI RSETI Bathinda के अंदर 26 पार्टिसिपेंट्स को ट्रेनिंग दी जा रही है, जो आगे चलकर गांव के गरीब तबके की लेडीज़ को आगे ये ट्रेनिंग देंगे ताकि वो अपनी फाइनेंशियल प्लानिंग बढ़िया तरीके से कर सकें।
अच्छा सर, ये गेम का बड़ा अच्छा एक यूनिक सा ये आपने, अच्छा, कितने समय में समय लग रहा है इन औरतों को जो ट्रेनिंग ले रही है? जल्दी समय लग जाता है ना?
नहीं, समझ जाते हैं सर। यूजुअली मतलब एक एक सेशन होता है हमारा इस सांप सीढ़ी के खेल का, एक सेशन में सभी समझ जाती हैं और उनको प्रैक्टिकली करेंगे तो जल्दी समझ आएगा।
ਜੀ ਬਿਲਕੁਲ ਸੁਖਵਿੰਦਰ ਜੀ, ਵਧੀਆ ਪਹਿਲ ਹੈਗੀ ਹੈ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਉਹ ਕੀਤੇ ਜਾਂਦੇ ਰਹੇ ਆ। ਅੱਜ ਦੇ ਸਮੇਂ 'ਚ ਇਹ ਚੀਜ਼ਾਂ ਬਹੁਤ ਇੰਪੋਰਟੈਂਟ ਹੈਗੀਆਂ, ਸ਼ਿਕਸ਼ਿਤ ਹੋਣਾ ਹਰ ਬੰਦੇ ਦਾ ਜਿਹੜਾ ਬਹੁਤ ਜ਼ਰੂਰੀ ਹੈਗਾ। ਕੀ ਕਹਿਣਾ ਚਾਹੁੰਦੇ?
ਬਿਲਕੁਲ ਅਮਿਤ ਜੀ, ਇਹ ਜਿਹੜਾ ਇਹ ਇੱਕ ਤਰ੍ਹਾਂ ਨਾਲ ਉਪਰਾਲਾ ਕੀਤਾ ਜਾ ਰਿਹਾ, ਬਹੁਤ ਲੋੜ ਸੀਗੀ ਸਮੇਂ ਦੀ। ਹੁਣ ਕੀ ਹੋ ਰਿਹਾ ਕਿ ਇਹ ਜਿਹੜਾ ਤੁਸੀਂ ਗਰੁੱਪ ਦੇਖ ਰਹੇ ਹੋ, ਸਾਡੇ ਕੋਲੇ 26 ਜਿਹੜੀਆਂ ਇਹਨਾਂ ਨੂੰ ਅਸੀਂ FLCRP ਦਾ ਨਾਮ ਦਿੱਤਾ ਹੈਗਾ। ਤਾਂ FLCRP ਸਾਡੀਆਂ 26 ਜਿਹੜੀਆਂ ਹੈਗੀਆਂ ਨੇ, ਉਹ NRLM ਦੇ ਅੰਡਰ ਇਹਨਾਂ ਨੂੰ ਡਿਪਿਊਟ ਕੀਤਾ ਗਿਆ।
ਹਰ 100 ਗਰੁੱਪ ਦੇ ਮਗਰ ਇੱਕ FLCRP depute ਕੀਤੀ ਗਈ ਹੈ ਔਰ ਇਹਨਾਂ ਨੇ ਇਹ ਪੜ੍ਹੇ ਲਿਖੇ ਨੇ, ਪਲੱਸ 2, 10th ਹੈਗੇ ਨੇ ਔਰ ਇਹਨਾਂ ਨੂੰ ਸਮਝ ਹੈਗੀ ਆ। ਇਸ ਕਰਕੇ ਤੁਸੀਂ ਦੇਖ ਰਹੇ ਹੋਗੇ ਕਿ ਇੰਗਲਿਸ਼ ਦੇ ਵਿੱਚ ਇਹ ਸਾਰੀ ਗੇਮ ਹੈਗੀ ਆ, ਬਟ ਅੱਗੇ ਪਿੰਡਾਂ ਦੇ ਵਿੱਚ ਜਿਹੜੀ ਇਹ ਗੇਮ ਆ, ਉਹ ਪੰਜਾਬੀ ਦੇ ਵਿੱਚ ਪ੍ਰਿੰਟ ਕਰਾਈ ਗਈ ਹੈ, ਪੰਜਾਬੀ ਦੇ ਵਿੱਚ ਉਹ ਕਿੱਟ ਜਾਏਗੀ। ਇਹਨਾਂ ਨੇ ਜਾ ਕੇ ਹਰ ਰੋਜ਼ ਜਾ ਕੇ ਜਿਹੜੀਆਂ ਸੈਲਫ ਹੈਲਪ ਗਰੁੱਪ ਦੀਆਂ ਸਾਡੀਆਂ ਔਰਤਾਂ ਹੈਗੀਆਂ ਨੇ, ਤੁਹਾਨੂੰ ਪਤਾ ਕਿ NRLM ਦਾ ਹਰ ਇੱਕ ਪਿੰਡ ਦੇ ਵਿੱਚ ਗਰਾਸ ਰੂਟ ਲੈਵਲ ਦੇ ਉੱਪਰ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਵੀ ਜੜ੍ਹਾਂ ਉਹਦੀਆਂ ਫੈਲ ਚੁੱਕੀਆਂ ਨੇ ਕਿ ਹਰ ਇਸ ਪਿੰਡ ਦੇ ਵਿੱਚ ਪਹੁੰਚ ਹੋ ਚੁੱਕੀ ਹੈ ਸਾਡੀ। ਤਾਂ ਉਹਨਾਂ ਨੂੰ ਜਾ ਕੇ ਇਹ ਸਾਰੀ ਫਾਈਨੈਂਸ਼ੀਅਲ ਲਿਟਰੇਸੀ ਜਿਹੜੀ ਹੈਗੀ ਆ, ਉਹ ਪੜ੍ਹਾਈ ਜਾਣੀ ਹੈ। ਉਹਦੇ ਵਿੱਚ ਉਹਨਾਂ ਨੇ ਬੈਂਕ ਅਕਾਊਂਟ ਕਿਉਂ ਖੋਲ੍ਹਣਾ ਜ਼ਰੂਰੀ ਹੈ ਔਰ ਕਿਹੜੀ ਬੈਂਕ 'ਚ ਸਾਨੂੰ ਜਾਣਾ ਚਾਹੀਦਾ, ਉਹ ਏਰੀਆ ਕਿਹੜਾ ਉਸ ਬੈਂਕ ਦਾ ਪੈ ਰਿਹਾ ਹੈਗਾ, ਉਸ ਬੈਂਕ ਦੇ ਵਿੱਚ ਅਕਾਊਂਟ ਖੁਲ੍ਹਾਉਣ ਦੇ ਕੀ ਫਾਇਦੇ ਆ, ਉਹਨਾਂ ਨੂੰ ਸਰਕਾਰ ਦੀਆਂ ਕਿਹੜੀਆਂ ਸਕੀਮਾਂ ਹੈਗੀਆਂ ਨੇ, ਬੈਂਕ ਦੀਆਂ ਲੋਨ ਸਕੀਮਾਂ ਕਿਹੜੀਆਂ ਹੈਗੀਆਂ ਨੇ, ਕਿਹੜਾ ਲੋਨ ਕਿਹੜੀ ਚੀਜ਼ ਵਾਸਤੇ ਲੈਣਾ ਚਾਹੀਦਾ ਔਰ ਲਿਆ ਹੋਇਆ ਲੋਨ ਜਿਹੜਾ ਹੈਗਾ ਕੀ ਅਸੀਂ ਉਸੇ ਲਈ ਵਰਤ ਰਹੇ ਹਾਂ, ਔਰ ਜੇ ਅਸੀਂ ਉਸ ਲਈ ਨਹੀਂ ਵਰਤ ਰਹੇ ਤਾਂ ਅਸੀਂ ਮੱਕੜ ਜਾਲ ਜਿਹੜਾ ਕਰਜ਼ੇ ਦਾ ਉਹ 'ਚ ਫਸ ਜਾਂਦੇ ਨੇ, ਤਾਂ ਉਹ ਤੋਂ ਬਚਣਾ ਕਿਵੇਂ ਹੈਗਾ। ਪਲੱਸ ਜਿਹੜਾ ਹੈਗਾ ਜੇ ਉਹ ਤੋਂ ਬਚਣਾ ਹੈਗਾ ਤਾਂ ਅਸਲ ਲੋਨ ਲੈਣਾ ਕਿੱਥੋਂ ਆ, ਸ਼ਾਹੂਕਾਰ ਤੋਂ ਲੈਣਾ, ਬੈਂਕ ਤੋਂ ਲੈਣਾ ਜਾਂ ਸੈਲਫ ਹੈਲਪ ਗਰੁੱਪ 'ਚੋਂ ਅਸੀਂ ਜਿਹੜਾ ਲੋਨ ਦਿੰਦੇ ਹਾਂ ਉਹ ਲੈਣਾ ਹੈਗਾ, ਕਿਹੜਾ ਲੋਨ ਸਹੀ ਹੈਗਾ। ਔਰ ਇਹ ਗੇਮ ਦੇ ਵਿੱਚ ਸਾਰਾ ਕੁਝ ਹੈ। ਔਰ ਦੂਸਰਾ ਨਾਲ ਨਾਲ ਪੋਸਟਰ ਜਿਹੜੇ ਹੈਗੇ ਨੇ ਉਹ ਵੀ ਇਹਨਾਂ ਨੂੰ ਦਿੱਤੇ ਜਾਣਗੇ, ਇਹਨਾਂ ਦੀ ਕਿੱਟ ਹੋਊਗੀ, ਪੋਸਟਰਾਂ ਦੇ ਜ਼ਰੀਏ ਸਮਝਾਇਆ ਜਾਣਾ। ਹੁਣ ਇੱਕ ਪਰਿਵਾਰ ਹੈ, ਪਰਿਵਾਰ ਦੇ ਵਿੱਚ ਜੇ ਉਹ 4 ਟਾਈਮ ਚਾਹ ਬਣ ਰਹੀ ਹੈ ਉਹਨਾਂ ਦੇ ਪਰਿਵਾਰ ਦੇ ਵਿੱਚ, ਜੇ ਅਸੀਂ ਉਹਨਾਂ ਨੂੰ ਉਹ ਬਜਟ ਬਣਾਉਣਾ ਵੀ ਪਰਿਵਾਰ ਦਾ ਸਿਖਾਉਣਾ ਵੀ 3 ਟਾਈਮ ਚਾਹ ਕਰਕੇ ਇੱਕ ਟਾਈਮ ਚਾਹ ਦੇ ਜਿਹੜੇ ਪੈਸੇ ਬਚ ਗਏ, ਉਹ ਪੈਸਾ ਜਿਹੜਾ ਬਚਦਾ ਉਹਨੂੰ ਇਨਵੈਸਟ ਕਿੱਥੇ ਕਰਨਾ, ਬਹੁਤ ਛੋਟੀਆਂ ਛੋਟੀਆਂ ਬਚਤਾਂ ਹੈਗੀਆਂ ਨੇ।
ਬਿਲਕੁਲ ਇੰਪੋਰਟੈਂਟ ਚੀਜ਼ ਹੈਗੀ ਹੈ। ਤਾਂ ਸਾਡੇ ਨਾਲ ਇੰਸਟ੍ਰਕਟਰ ਮੈਡਮ ਵੀ, ਮੈਡਮ ਥੋੜਾ ਜਿਹਾ ਤੁਸੀਂ ਇੱਥੋਂ ਦਿਖਾ ਰਹੇ ਹੋ, ਉਹਨਾਂ ਨੂੰ ਸਿਖਾ ਰਹੇ ਹੋ, ਇੱਕ ਵਧੀਆ ਯੂਨੀਕ ਆਈਡੀਆ ਹੈਗਾ ਵੀ ਜਿਵੇਂ ਸੱਪ ਸੀੜੀ ਖੇਡਦੇ ਸੀ, ਕਿਵੇਂ ਤੁਸੀਂ ਪੌੜੀ ਦਰ ਪੌੜੀ ਚੜ੍ਹਨਾ ਹੈ। ਕਿੰਨਾ ਕੁ ਇੰਟਰਸਟ, ਕਿੰਨਾ ਕੁ ਲੇਡੀਜ਼ ਦੇ ਵਿੱਚ, ਕਿੰਨੇ ਕੁ ਲੋਕ ਆ ਰਹੇ?
ਸਰ, ਐਕਚੁਅਲੀ ਜੋ ਇਹ ਟ੍ਰੇਨਿੰਗ ਹੈ ਨਾ, ਇੱਕ ਯੂਨੀਕ ਟ੍ਰੇਨਿੰਗ ਹੈ ਕਿ ਅਸੀਂ ਪਿੰਡਾਂ ਦੇ ਲੋਕਾਂ ਨੂੰ ਫਾਈਨੈਂਸ਼ੀਅਲ ਲਿਟਰੇਸੀ ਬਾਰੇ ਅਸੀਂ ਉਹਨਾਂ ਨੂੰ ਜਾਣਕਾਰੀ ਦੇਣੀ ਕਿ ਅਸੀਂ ਪੈਸੇ ਦਾ ਰੱਖ ਰਖਾਵ ਕਿਵੇਂ ਕਰਨਾ। ਤੇ ਇਹ ਮੈਥਡ ਇੱਕ ਐਸਾ ਮੈਥਡ ਹੈ ਕਿ ਜਦੋਂ ਬੱਚੇ ਗੇਮ ਖੇਡਦੇ ਨਾ, ਬੜੇ ਇੰਟਰਸਟ ਨਾਲ ਖੇਡਦੇ, ਔਰ ਜਦੋਂ ਇਹ ਲੇਡੀਜ਼ ਆਉਂਦੀਆਂ, ਤਕਰੀਬਨ ਇਹ ਸਕੂਲਿੰਗ ਤੋਂ ਬਾਅਦ ਪਹਿਲੀ ਵਾਰੀ ਆ ਕੇ ਇੱਥੇ ਗੇਮ ਪਲੇ ਕਰਦੀਆਂ, ਤੇ ਇੱਕ ਗੇਮ ਦੇ ਥਰੂ ਇਹ ਜਦੋਂ ਖੁਦ ਬਹੁਤ ਅੱਛੀ ਤਰ੍ਹਾਂ ਸਿੱਖਦੀਆਂ ਤੇ ਅੱਗੇ ਉਹ ਮਾਈਂਡ ਦੇ ਵਿੱਚ ਇਹਨਾਂ ਦੇ ਕਲੀਅਰ ਹੋ ਜਾਂਦੀ ਹਰੇਕ ਚੀਜ਼, ਤੇ ਲੋਕਾਂ ਨੂੰ ਦੱਸਣਾ ਹੋਰ ਵੀ ਜ਼ਿਆਦਾ ਸੁਖਾਲਾ ਇਹਨਾਂ ਲਈ ਹੋ ਜਾਂਦਾ। ਜਿਵੇਂ ਕਿ ਆਪਾਂ ਦੇਖ ਹੀ ਰਹੇ ਹਾਂ ਕਿ ਪੁਆਇੰਟ ਟੂ ਪੁਆਇੰਟ ਇਹਨਾਂ ਨੂੰ ਕਿੱਥੋਂ ਸੱਪ ਕੱਟ ਰਿਹਾ ਤੇ ਉਸਦੇ ਕੱਟਣ ਦਾ ਕੀ ਕਾਰਨ ਹੈ, ਕਿ ਅਸੀਂ ਅਕਾਊਂਟ ਤਾਂ ਓਪਨ ਕਰਵਾ ਲਿਆ ਬਟ ਉਹਨੂੰ ਪ੍ਰੋਪਰ ਤਰੀਕੇ ਨਾਲ ਅਸੀਂ ਮੇਨਟੇਨ ਨਹੀਂ ਕੀਤਾ, ਕੋਈ ਯੂਜ਼ ਨਹੀਂ ਕੀਤਾ, ਤਾਂ ਉਹ ਵਾਪਸ ਇੱਕ ਨੰਬਰ ਤੇ ਜਾ ਕੇ ਪਹੁੰਚ ਜਾਂਦੇ ਨੇ। ਸੋ ਇੱਕ ਯੂਨੀਕ ਆਈਡੀਆ ਹੈ ਜੀ ਇਹ ਤੇ ਵਧੀਆ ਸਿੱਖ ਰਹੇ ਨੇ।
ਲੱਗਦਾ ਜੀ ਸ਼ਿਕਸ਼ਿਤ ਇਹ ਜਿੰਨੀਆਂ ਵੀ ਟ੍ਰੇਨਿੰਗ ਲੈਣਗੀਆਂ, ਪਿੰਡ ਪਿੰਡ ਤੱਕ ਪਹੁੰਚ ਕਰਨਗੀਆਂ, ਹੋਰ ਜਿਹੜੇ ਪਰਿਵਾਰ ਨਹੀਂ ਪੜ੍ਹੇ ਲਿਖੇ ਉਹਨਾਂ ਨੂੰ ਘੱਟੋ ਘੱਟ ਮੋਬਾਈਲ ਯੂਜ਼ ਤਾਂ ਕਰਨਾ, ਆਨਲਾਈਨ ਬੈਂਕਿੰਗ ਜਿਹੜਾ ਹੈਗਾ, ਸਾਰਾ ਕੁਝ ਸਿਖਾਉਣਗੀਆਂ ਇਹ ਚੀਜ਼ਾਂ।
ਜੀ। ਬਿਲਕੁਲ ਸਰ, ਇਹਦੇ ਵਿੱਚ ਸਾਡੇ ਅੱਡੋ ਅੱਡ ਸੈਸ਼ਨ ਹੈ। ਜਿਵੇਂ ਪਿੱਛੇ ਤੁਸੀਂ ਵਾਲ ਦੇ ਉੱਤੇ ਡਿਸਪਲੇ 'ਚ ਦੇਖ ਰਹੇ ਹੋ, ਸਾਡੇ 15 ਪੋਸਟਰ ਨੇ ਜੋ ਇਹਨਾਂ ਨੂੰ ਬਕਾਇਦਾ ਇੱਕ ਕਿੱਟ ਬਣਾ ਕੇ ਦਿੱਤੀ ਜਾਊਗੀ। ਉਹ 15 ਪੋਸਟਰ ਦੇ ਵਿੱਚ ਮੋਬਾਈਲ ਬੈਂਕਿੰਗ ਬਾਰੇ ਆ, ਇਹਨਾਂ ਨੂੰ ਕਿਸ ਤਰੀਕੇ ਨਾਲ ਆਪਣਾ ਅਕਾਊਂਟ ਓਪਨ ਕਰਨਾ, ਅਕਾਊਂਟ ਦਾ ਯੂਜ਼ ਕਿਸ ਤਰੀਕੇ ਨਾਲ ਕਰਨਾ, ਹਰੇਕ ਚੀਜ਼ ਇਹਨਾਂ ਨੂੰ ਸਿਖਾਈ ਜਾਊਗੀ। ਔਰ ਨਾਲ ਦੀ ਨਾਲ ਇਹ ਸੇਮ ਪ੍ਰੋਸੈਸ ਜਿਹੜਾ ਇਹ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਆਮ ਔਰਤਾਂ ਨੂੰ ਵੀ ਸਿਖਾਉਣਗੇ।
ਅੱਛਾ, ਤੁਸੀਂ ਪਹਿਲਾਂ ਸੱਪ ਸੀੜੀ ਸਾਰੇ ਹੀ ਖੇਡਦੇ ਰਹੇ, ਤੁਸੀਂ ਵੀ ਖੇਡੀ ਹੋਣੀ, ਪਰ ਇਹ ਹੁਣ ਜ਼ਿੰਦਗੀ ਸੁਧਾਰਨ ਦੀ ਸਿਖਾਈ ਜਾ ਰਹੀ ਹੈ। ਕਿਵੇਂ ਦਾ ਲੱਗ ਰਿਹਾ ਇਹ ਚੀਜ਼ਾਂ ਦੇਖ ਕੇ? ਪਹਿਲਾਂ ਤਾਂ ਨਹੀਂ ਸੋਚਿਆ ਹੋਣਾ ਵੀ ਇਸ ਤਰੀਕੇ ਨਾਲ ਵੀ ਪੜ੍ਹਿਆ ਜਾ ਸਕਦਾ ਹੈ, ਸ਼ਿਕਸ਼ਿਤ ਹੋ ਸਕਦਾ ਹੈ?
ਸਰ, ਬਹੁਤ ਵਧੀਆ ਲੱਗ ਰਿਹਾ ਹੈ। ਇੱਕ ਡਿਫਰੈਂਟ ਤਰੀਕਾ, ਡਿਫਰੈਂਟ ਵੇ ਹੈ ਕਿ ਆਪਾਂ ਕਿਵੇਂ ਅੱਗੇ ਵਧ ਰਹੇ ਹੈਗੇ, ਕਿਉਂਕਿ ਆਪਾਂ ਨੂੰ ਇਹ ਸਮਝਾਇਆ ਜਾ ਰਿਹਾ ਹੈਗਾ ਕਿੱਦਾਂ ਆਪਾਂ ਕੁਝ ਗਲਤ ਕਰ ਰਹੇ ਹਾਂ, ਕਿਵੇਂ ਆਪਾਂ ਨੂੰ ਉਹ ਸੱਪ ਕੱਟ ਰਿਹਾ ਹੈਗਾ, ਆਪਾਂ ਨੂੰ ਕੀ ਸਹੀ ਕਰਨਾ ਚਾਹੀਦਾ ਹੈਗਾ। ਇਹ ਚੀਜ਼ ਬਹੁਤ ਵਧੀਆ ਗਾਈਡ ਕਰ ਰਹੇ ਨੇ ਪੋਸਟਰ।
ਬੜੇ ਪਿੰਡਾਂ ਦੇ ਵਿੱਚ ਬਹੁਤ ਗਰੀਬ ਪਰਿਵਾਰ ਆ ਜਿਹੜੇ ਨਹੀਂ ਪੜ੍ਹੇ ਲਿਖੇ, ਲੱਗਦਾ ਉਹਨਾਂ ਤੱਕ ਪਹੁੰਚ ਕਰਕੇ ਤੁਸੀਂ ਸਾਰੀ ਟ੍ਰੇਨਿੰਗ ਦੋਗੇ ਉਹਨਾਂ ਨੂੰ ਵੀ?
ਹਾਂਜੀ ਸਰ, ਦੇਵਾਂਗੇ ਜੀ, ਟ੍ਰੇਨਿੰਗ ਤਾਂ ਦੇਵਾਂਗੇ, ਕਿਉਂਕਿ ਜੇ ਅਸੀਂ ਸਮਝਾਂਗੇ ਤਾਂ ਹੀ ਅੱਗੇ ਸਮਝਾ ਸਕਦੇ ਹਾਂ ਨਾ। ਇਸ ਲਈ ਅਸੀਂ ਇਹ ਚੀਜ਼ ਦੇਖ ਰਹੇ ਹਾਂ ਕਿ ਹਾਂ, ਕੀ ਚੀਜ਼ ਸਾਨੂੰ ਸਿੱਖਣ ਦੀ ਜ਼ਰੂਰਤ ਹੈਗੀ।
ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਤੁਹਾਨੂੰ ਆਪ ਨੂੰ ਵੀ ਫਰਕ ਪਊਗਾ, ਜਿਹੜੀ ਚੀਜ਼ ਤੁਸੀਂ ਨੌਲੇਜ ਗੇਨ ਕਰਕੇ ਜਾ ਰਹੇ ਹੋ, ਘਰ ਦਾ ਖਰਚਾ ਕਿਵੇਂ, ਕਿੱਥੋਂ ਬਚਤ ਕਰਨੀ ਹੈ, ਕਿੱਥੇ ਯੂਜ਼ ਕਰਨਾ ਹੈ ਜਾਂ ਪੈਸਾ ਕਿੱਥੇ ਸਹੀ ਇਸਤੇਮਾਲ ਕਰਨਾ ਹੈ, ਉਹਦੀ ਸਮਝ ਆ ਰਹੀ ਹੈ?
ਬਿਲਕੁਲ ਸਰ, ਕਿਉਂਕਿ ਇਹਨਾਂ ਦਾ ਜੋ ਵੀ ਸਮਝਾਉਣ ਦਾ ਤਰੀਕਾ ਹੈਗਾ, ਬਹੁਤ ਵਧੀਆ ਹੈਗਾ, ਬਹੁਤ ਵਧੀਆ ਸਮਝ ਆਉਂਦਾ ਹੈ ਸਰ। ਜਿੱਦਾਂ ਕਿ ਸਾਨੂੰ ਮੈਡਮ ਦੱਸਦੇ ਨੇ ਕਿਸ ਤਰ੍ਹਾਂ ਆਪਾਂ ਆਪਣੀ ਸੇਵਿੰਗ ਕਰਨੀ ਹੈ, ਕਿਸ ਤਰ੍ਹਾਂ ਆਪਾਂ ਗਾਈਡ ਕਰਨਾ ਹੈਗਾ, ਇਹ ਚੀਜ਼ ਸਭ ਸਿਖਾਈ ਜਾ ਰਹੀ ਹੈ ਜੀ ਸਾਨੂੰ।
ਜੀ ਬਿਲਕੁਲ, ਹੋਰ ਵੀ ਗੱਲ ਕਰਦੇ ਹਾਂ। ਲੇਡੀਜ਼ ਇੱਥੇ ਬਹੁਤ ਟ੍ਰੇਨਿੰਗ ਲੈ ਰਹੀਆਂ। ਸਕੂਲ ਤੋਂ ਬਾਅਦ ਮੈਨੂੰ ਲੱਗਦਾ ਪਹਿਲੀ ਵਾਰੀ ਦੇਖਿਆ ਹੋਣਾ ਤੁਸੀਂ, ਜਾਂ ਬਚਪਨ ਤੋਂ ਬਾਅਦ ਹੁਣੀ ਖੇਡ ਰਹੇ ਹੋ, ਉਹ ਵੀ ਪੈਰਾਂ ਨਾਲ, ਹੱਥ ਨਾਲ ਤਾਂ ਸਾਰੇ ਖੇਡਦੇ ਸੀਗੇ। ਸਮਝ ਲੱਗ ਰਹੀ ਹੈ ਇਹ ਕੀ ਕੰਸੈਪਟ ਹੈਗਾ?
ਹਾਂਜੀ ਸਰ, ਮੈਂ ਨੀਚੇ ਤੋਂ ਉੱਠ ਕੇ ਮਤਲਬ ਉੱਪਰ ਵੱਲ ਨੂੰ ਜਾਣਾ ਹੈ ਨਾ, ਵੀ ਮਤਲਬ ਸਾਰਾ ਲੇਡੀਜ਼ ਨੂੰ ਕਿੱਦਾਂ ਅਸੀਂ ਵੀ ਬੈਂਕ ਦੇ ਖਾਤੇ ਖੁਲ੍ਹਾਉਣੇ ਆ, ਕਿੱਦਾਂ ਉਹਨਾਂ ਨੂੰ ਗਾਈਡ ਕਰਨਾ, ਉਹਨਾਂ ਨੂੰ ਦੱਸਣਾ, ਕਿਉਂਕਿ ਪਿੰਡਾਂ ਦੇ ਵਿੱਚ ਅਨਪੜ੍ਹ ਬੀਬੀਆਂ ਹੋਣਗੀਆਂ, ਉਹਨਾਂ ਨੂੰ ਬੈਂਕ ਦੇ ਖਾਤਿਆਂ ਬਾਰੇ ਜੋ ਵੀ ਹੈ ਜਾਣਕਾਰੀ ਅਸੀਂ ਦੇਵਾਂਗੇ ਜੀ।
ਤੁਹਾਨੂੰ ਵੀ ਆਪਣੇ ਘਰ ਦੇ ਖਰਚੇ ਲਿਮਿਟੇਸ਼ਨ ਪਤਾ ਲੱਗ ਗਈ ਹੋਣੀ ਵੀ ਕਿਵੇਂ ਅਸੀਂ ਕਿੱਥੋਂ ਬਚਤ ਕਰ ਸਕਦੇ ਹਾਂ, ਕਿਵੇਂ ਕਰ ਸਕਦੇ।
ਕਿੱਥੋਂ, ਹਾਂਜੀ, ਓਬਵੀਅਸ ਸਰ, ਮੈਮ ਨੇ ਸਾਨੂੰ ਬੜੇ ਚੰਗੇ ਢੰਗ ਨਾਲ ਸਾਨੂੰ ਇਹਨਾਂ ਨੇ ਕੱਲ੍ਹ ਵੀ ਸਿਖਾਇਆ, ਅੱਜ ਵੀ ਸਾਨੂੰ ਮਤਲਬ ਸਾਨੂੰ ਦੱਸਿਆ ਗਿਆ ਕਿ ਘੱਟ ਖਰਚੇ ਕਰਕੇ ਅਸੀਂ ਕਿੱਦਾਂ ਅੱਗੇ ਵੱਧ ਸਕਦੇ ਹਾਂ, ਵੱਧ ਖਰਚੇ ਨੂੰ ਕੰਟਰੋਲ ਕਰਕੇ ਕਿੱਦਾਂ ਵੀ ਅਸੀਂ ਕਰ ਸਕਦੇ ਹਾਂ, ਸਾਰਾ ਸਮਝਾਇਆ ਗਿਆ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਵੀ ਇੱਥੇ ਖੇਲ ਰਹੇ ਹੋ, ਇਹ ਗੇਮ ਪੜ੍ਹਾਈ ਦੇ ਤੌਰ ਤੇ ਇੱਕ ਬੜੀ ਵਧੀਆ ਚੀਜ਼ ਸਾਹਮਣੇ ਆਈ ਹੈ ਦੇਖਣ ਨੂੰ, ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਸਰ ਸਾਨੂੰ। ਅਸੀਂ ਸਿੱਖਣ ਲਈ ਆਏ ਹਾਂ ਅਤੇ ਅੱਗੇ ਗਰੀਬ ਪਰਿਵਾਰਾਂ ਨੂੰ ਕਿਵੇਂ ਬੱਚਤ ਕਰਨੀ ਹੈ, ਕਿਸ ਤਰ੍ਹਾਂ ਤੁਸੀਂ ਅੱਗੇ ਵਧਣਾ ਹੈ, ਗਰੀਬੀ ਚੋਂ ਨਿਕਲਣਾ ਹੈ, ਉਹ ਸਾਰੇ ਟ੍ਰੇਨਿੰਗ ਅਸੀਂ ਦੇਵਾਂਗੇ, ਆਪ ਇੱਥੋਂ ਸਿੱਖ ਕੇ ਜਾਵਾਂਗੇ।
ਹੁਣ ਜਿਹੜਾ ਸਿੱਖਿਆ ਇਹਦੇ ਨਾਲ ਆਪਣੇ ਵੀ ਖਰਚੇ ਪਤਾ ਲੱਗਣਗੇ ਵੀ ਕਿੱਥੋਂ ਬਚਤ ਕਰਨੀ ਹੈ, ਕਿੱਥੇ ਯੂਜ਼ ਕਰਨਾ ਹੈ। ਆ ਰਹੀ ਸਮਝ ਇਹ ਚੀਜ਼ਾਂ?
ਹਾਂਜੀ, ਪੂਰੀ ਸਮਝ ਆ ਰਹੀ ਹੈ ਸਾਨੂੰ। ਜਿਵੇਂ ਅਸੀਂ ਲੋਨ ਲੈ ਰਹੇ ਹਾਂ ਜਾਂ ਸਾਨੂੰ ਸੱਪ ਕੱਟ ਰਿਹਾ ਹੈ, ਅਸੀਂ ਨੀਚੇ ਫੇਰ ਆ ਜਾਂਦੇ ਹਾਂ, ਸੇਵਿੰਗ ਕਿਵੇਂ ਕਰਨੀ ਹੈ, ਖਾਤੇ ਕਿਵੇਂ ਖੁਲ੍ਹਵਾਉਣੇ ਆ, ਉਹ ਸਭ ਸਾਨੂੰ ਸਮਝ ਆ ਰਿਹਾ।
ਜੀ ਬਿਲਕੁਲ, ਇੱਕ ਬਹੁਤ ਵਧੀਆ ਇਨੀਸ਼ੀਏਟਿਵ ਕੀਤਾ ਜਾ ਰਿਹਾ ਹੈ। ਇਹ ਇਹਨਾਂ ਪਿੰਡਾਂ ਦੀਆਂ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਖਾਸ ਤੌਰ ਦੇ ਉੱਤੇ ਫਾਈਨੈਂਸ਼ੀਅਲ ਤੌਰ ਤੇ ਸਟਰੋਂਗ ਹੋਣ ਦੀ, ਕਿਵੇਂ ਤੁਸੀਂ ਬਚਤ ਕਰਨੀ ਹੈ, ਕਿੱਥੋਂ ਪੈਸਾ ਸੇਵ ਕਰਨਾ ਹੈ, ਕੱਲੀ ਕੱਲੀ ਚੀਜ਼ ਇੱਕ ਗੇਮ ਦੇ ਜ਼ਰੀਏ ਸਿਖਾਇਆ ਜਾ ਰਿਹਾ। ਤੇ ਜਿੰਨੀਆਂ ਲੇਡੀਜ਼ ਇਹ ਟ੍ਰੇਨਿੰਗ ਲੈ ਰਹੀਆਂ, ਸਾਰੀਆਂ ਟ੍ਰੇਨਿੰਗ ਲੈ ਕੇ ਵੱਖ-ਵੱਖ ਪਿੰਡਾਂ, ਜਿਹੜੇ ਜਿਹੜੇ ਪਿੰਡਾਂ ਤੋਂ ਆਈਆਂ ਨੇ, ਉਹਨਾਂ ਪਿੰਡਾਂ ਦੀਆਂ ਗਰੀਬ ਪਰਿਵਾਰਾਂ ਦੀਆਂ ਜਿਹੜੀਆਂ ਅਨਪੜ੍ਹ ਔਰਤਾਂ ਨੇ, ਉਹਨਾਂ ਤੱਕ ਪਹੁੰਚ ਕਰਨਗੀਆਂ। ਤਾਂ ਉਹਨਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਆਨਲਾਈਨ ਬੈਂਕਿੰਗ ਕਿਵੇਂ ਇਸਤੇਮਾਲ ਕਰਨੀ ਹੈ, ਕਿਵੇਂ ਮੋਬਾਈਲ ਦਾ ਯੂਜ਼ ਕਰਨਾ ਹੈ, ਕਿਵੇਂ ਸਾਈਬਰ ਕ੍ਰਾਈਮ ਤੋਂ ਬਚਣਾ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਲੋਕ ਫੋਨ ਕਾਲ ਦੇ ਉੱਤੇ ਆਪਣਾ ਜਿਹੜਾ ਪਿੰਨ ਨੰਬਰ ਦੇ ਦਿੰਦੇ ਜਾਂ ਅਕਾਊਂਟ ਨੰਬਰ ਦੱਸ ਦਿੰਦੇ ਆ। ਤੇ ਇਹ ਚੀਜ਼ਾਂ ਕਰਕੇ ਕਿਤੇ ਨਾ ਕਿਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਇੱਕ ਚੰਗੀ ਪਹਿਲ ਹੈਗੀ। ਉਮੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇਹਦੇ ਨਾਲ ਜੁੜਨਗੇ ਤਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਗਰੀਬ ਤਬਕੇ ਦੇ ਲੋਕ ਹੈਗੇ, ਉਹ ਵੀ ਉੱਪਰ ਆ ਕੇ ਆਪਣਾ ਚੰਗਾ ਜਿਹੜਾ ਜੀਵਨ ਆ ਉਹ ਬਤੀਤ ਕਰ ਸਕਣ।
ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ।